ਜੁਗਾੜ, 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 Thar ਨੂੰ ਲਾਇਆ ਸੀ ਵੱਖਰਾ ਜੁਗਾੜ। ਚਲਾਨ ਤੋਂ ਬਚਣ ਦੀ ਵੱਖਰੀ ਤਰਕੀਬ। ਕੁਝ ਨੋਟ ਕੀਤਾ? ਵੇਖੋ ਨੰਬਰ ਪਲੇਟ ਕਿਵੇਂ ਬੰਦ ਹੋ ਰਹੀ ਹੈ। ਇਸ ਜੁਗਾੜ ਦਾ ਸ਼ਾਇਦ ਪੁਲਿਸ ਨੂੰ ਪਤਾ ਵੀ ਨਾ ਚੱਲਦਾ, ਪਰ ਪੰਜਾਬੀਆਂ ਦੀ ਫਿਤਰਤ ਹੈ ਕਿ ਜੇ ਕੋਈ ਚੀਜ਼ ਹੱਥ 'ਚ ਲੱਗ ਜਾਵੇ ਤੇ ਉਸ ਦਾ ਰੌਲਾ ਤਾਂ ਪਾਣਾ ਹੀ ਹੈ। ਕੁਝ ਅਜਿਹਾ ਹੀ ਕਰ ਰਿਹਾ ਸੀ ਇਹ Thar ਸਵਾਰ। ਦਰਅਸਲ ਇਸ ਨੇ ਨੰਬਰ ਪਲੇਟ ਦੇ ਅੱਗੇ ਇੱਕ ਸਿਸਟਮ ਲਵਾ ਲਿਆ, ਜਿਸ ਨਾਲ ਉਹ ਰਿਮੋਟ ਦੇ ਨਾਲ ਹੀ ਉਸ ਨੂੰ ਬੰਦ ਕਰ ਦਿੰਦਾ ਸੀ। ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਜੇਕਰ ਤੁਹਾਡੇ ਕੋਲ ਇਹ ਜੁਗਾੜ ਹੈ ਤੇ ਅੱਗੇ ਕੈਮਰੇ ਨੇ ਤੇ ਤੁਸੀਂ ਇਸ ਨੂੰ ਬੰਦ ਕਰ ਸਕਦੇ ਹੋ, ਯਾਨੀ ਕਿ ਤੁਹਾਡਾ ਨੰਬਰ ਹੀ ਨਹੀਂ ਦਿਖੇਗਾ ਤੇ ਚਲਾਨ ਕਿਵੇਂ ਹੋਏਗਾ? ਇਹੀ ਨਹੀਂ, ਕੱਲ੍ਹ ਨੂੰ ਜੇ ਕੋਈ ਗਲਤ ਮਨਸੂਬੇ ਨਾਲ ਵੀ ਕੋਈ ਵਾਰਦਾਤ ਕਰਨ ਜਾਵੇ ਤੇ ਇਹੋ ਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਰ ਸਕਦਾ ਸੀ। ਬਸ ਇਹੀ ਵਜ੍ਹਾ ਰਹੀ ਕਿ ਪੁਲਿਸ ਨੇ ਇਸ ਰੀਲ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ, ਕਿਉਂਕਿ ਇਸ ਨੌਜਵਾਨ ਨੇ ਤਾਂ ਰੀਲ ਪਾ ਕੇ ਆਪਣੀ Thar ਦੀ ਧੂਮ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਪੁਲਿਸ ਕੋਲ ਮਾਮਲਾ ਪਹੁੰਚਿਆ, ਵੀਡੀਓ ਪਹੁੰਚੀ ਤੇ ਪੁਲਿਸ ਕੋਲ ਰੁਕਿਆ ਨਹੀਂ ਗਿਆ, ਕਿਉਂਕਿ ਜੇਕਰ ਇਹੋ ਜਿਹੇ ਜੁਗਾੜ ਲੱਗਣਗੇ ਤੇ ਕੱਲ੍ਹ ਨੂੰ ਕ੍ਰਿਮੀਨਲ ਕਿਵੇਂ ਫੜੇ ਜਾਣਗੇ, ਤੇ ਕੱਲ੍ਹ ਨੂੰ ਜੇਕਰ ਕੋਈ ਹਾਦਸਾ ਕਰ ਜਾਵੇ ਉਸ ਨੂੰ ਕਿਵੇਂ ਫੜਿਆ ਜਾਏਗਾ, ਤੇ ਕੱਲ੍ਹ ਨੂੰ ਜੇ ਕੋਈ ਟ੍ਰੈਫਿਕ ਨਿਯਮ ਤੋੜੇਗਾ ਤੇ ਉਸ ਦਾ ਚਲਾਨ ਕਿਵੇਂ ਹੋਏਗਾ? ਇਹ ਸਾਰੇ ਸਵਾਲ ਲੈ ਕੇ ਪੁਲਿਸ ਨੇ ਇਸ ਗੱਡੀ ਦੀ ਤਲਾਸ਼ ਕੀਤੀ ਤੇ ਆਖਰਕਾਰ ਕਰ ਦਿੱਤਾ ਏ ਮੋਟਾ ਚਲਾਨ। ਆਓ ਤੁਹਾਨੂੰ ਸੁਣਾਉਂਦੇ ਹਾਂ ਅੰਮ੍ਰਿਤਸਰ ਪੁਲਿਸ ਦੇ ਅਫਸਰਾਂ ਦੀ ਜ਼ੁਬਾਨੀ, ਆਖਰਕਾਰ ਕਿਵੇਂ ਕੀਤੀ ਪੁਲਿਸ ਨੇ ਇਹ ਕਾਰਵਾਈ। DAINIKMAIL PUNJABI TV ਦੇ ਲਈ ਅੰਮ੍ਰਿਤਸਰ ਤੋਂ ਜਗਦੀਪ ਸਿੰਘ ਦੀ ਰਿਪੋਰਟ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ Thar ਗੱਡੀ, ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ Thar ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ, ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.